ਪ੍ਰਵਾਸੀਆਂ ਨੂੰ ਭਜਾਉਣ ਤੇ ਕੱਢਣ ਦਾ ਜਿਹੜਾ ਮਾਹੌਲ ਹੈ, ਪੂਰੀ ਦੁਨੀਆ ਦੇ ਵਿੱਚ ਕੁਝ ਲੋਕ ਬਣਾ ਰਹੇ ਨੇ, ਸਾਰੇ ਦੇਸ਼ਾਂ ਦੇ ਵਿੱਚ ਕੁਝ ਲੋਕ ਇਹ ਮਾਹੌਲ ਬਣਾ ਰਹੇ ਨੇ ਔਰ ਇਹਦੇ ਉੱਪਰ ਇੱਕ ਵੱਡੀ ਬਹਿਸ ਵੀ ਛਿੜ ਗਈ ਹੈ। ਕੁਝ ਲੋਕ ਕਹਿੰਦੇ ਨੇ ਕਿ ਇਹ ਪ੍ਰਵਾਸੀ ਕੱਢਣੇ ਹੀ ਚਾਹੀਦੇ ਨੇ ਤੇ ਕੁਝ ਲੋਕ ਕਹਿੰਦੇ ਨੇ ਕਿ ਇਹ ਸੋਚ ਬਿਲਕੁਲ ਗਲਤ ਹੈ, ਇਹ ਵੰਡੀਆਂ ਪਾਉਣ ਵਾਲੀ ਸੋਚ ਹੈ। ਕੁਝ ਲੋਕ ਕਹਿੰਦੇ ਨੇ ਕਿ ਪ੍ਰਵਾਸੀਆਂ ਨੇ ਬੇਰੁਜ਼ਗਾਰੀ ਪੈਦਾ ਕੀਤੀ ਹੈ, ਕੁਝ ਲੋਕ ਕਹਿੰਦੇ ਨੇ ਕਿ ਬਿਲਕੁਲ ਗਲਤ, ਬੇਰੁਜ਼ਗਾਰੀ ਸਰਕਾਰਾਂ ਦੀਆਂ ਨੀਤੀਆਂ ਨੇ ਪੈਦਾ ਕੀਤੀ ਹੈ, ਸਰਕਾਰਾਂ ਦੀਆਂ ਪਾਲਿਸੀਆਂ ਨੇ ਪੈਦਾ ਕੀਤੀ ਹੈ। ਕੁਝ ਲੋਕ ਇਹ ਮੰਨਦੇ ਨੇ ਕਿ ਜਿੰਨੇ ਅਪਰਾਧ ਹੋ ਰਹੇ ਨੇ, ਗਲਤ ਕੰਮ ਹੋ ਰਹੇ ਨੇ, ਉਹ ਪ੍ਰਵਾਸੀ ਆ ਕੇ ਕਰਦੇ ਨੇ ਤੇ ਕੁਝ ਲੋਕ ਇਹ ਤੱਥ ਪੇਸ਼ ਕਰ ਰਹੇ ਨੇ ਕਿ ਬਿਲਕੁਲ ਗਲਤ, ਪੰਜਾਬ ਦੇ ਵਿੱਚ ਵੀ ਜਿੰਨੇ ਕਤਲ, ਚੋਰੀਆਂ, ਡਾਕੇ, ਅਪਰਾਧ ਹੋ ਰਹੇ ਨੇ, ਉਹਨਾਂ ਚੋਂ ਸੌ ਚੋਂ ਅਠਾਨਵੇਂ ਨੜਿਨਵੇਂ ਪੰਜਾਬੀ ਵਿਅਕਤੀ ਕਰ ਰਹੇ ਨੇ ਤੇ ਇੱਕ ਸੌ ਚੋਂ ਕਿਸੇ ਇੱਕ ਦੇ ਵਿੱਚ ਪ੍ਰਵਾਸੀ ਸ਼ਾਮਲ ਹੁੰਦੇ ਨੇ। ਹੁਣ ਇਹ ਸਾਰੇ ਕੁਝ ਦੇ ਵਿੱਚ ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ, ਤੁਹਾਨੂੰ ਕੀ ਲੱਗਦਾ ਹੈ?